ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਮਹੱਲਾ ਚੌਥਾ। ਜਿਤਨੇ ਸ਼ਾਹ ਪਾਤਸ਼ਾਹ ਉਮਰਾਉ ਸਿਕਦਾਰ ਚੌਧਰੀ, ਸਭ ਮਿਥਿਆ ਝੂਠਾ ਪਾਉ ਦੂਜਾ ਜਾਣ। ਹਰ ਅਬਿਨਾਸੀ ਸਦਾ ਥਿਰ ਨਿਹਚਲ, ਤਿਸ ਮੇਰੇ ਮਨ ਭਜ ਪਰਵਾਨ। ਗੋਂਡ ਰਾਗ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਹੇ ਮਨ, ਜਗਤ ਵਿੱਚ ਜਿੰਨੇ ਵੀ ਬਾਦਸ਼ਾਹ ਅਮੀਰ ਨੇ ਸਭ ਝੂਠੇ ਨੇ, ਬਿਨਸਨਹਾਰ ਨੇ, ਇੱਕ ਪ੍ਰਭੂ ਹੀ ਸਦਾ ਨਿਹਚਲ ਹੈ। ਮੇਰੇ ਮਨ ਨਾਮ ਹਰੀ ਭਜ ਸਦਾ ਦੀਮਾਨ, ਜੋ ਹਰ ਮਹਿਲ ਪਾਵੈ ਗੁਰ ਬਚਨੀ, ਤਿਸ ਜੇਵਡ ਅਵਰ ਨਾਹੀ ਕਿਸੈ ਦਾ ਤਾਨ। ਰਹਾਉ। ਹੇ ਮੇਰੇ ਮਨ, ਸਦਾ ਹਰੀ ਦਾ ਨਾਮ ਸਿਮਰਿਆ ਕਰ। ਜਿਹੜਾ ਮਨੁੱਖ ਗੁਰੂ ਦੇ ਬਚਨਾਂ ਤੁਰ ਕੇ ਪ੍ਰਭੂ ਦੇ ਚਰਨਾਂ 'ਚ ਨਿਵਾਸ ਹਾਸਲ ਕਰ ਲੈਂਦਾ, ਉਹਦਾ ਆਤਮਿਕ ਬਲ ਮਜ਼ਬੂਤ ਹੋ ਜਾਂਦਾ। ਰਹਾਉ। ਜਿਤਨੇ ਧਨਵੰਤ ਕੁਲਵੰਤ ਮਿਲਖਵੰਤ ਦੀਸੈ ਮਨ ਮੇਰੇ, ਸਭ ਬਿਨਸ ਜਾਹਿ ਜਿਉ ਰੰਗ ਕੁਸੁੰਭ ਕਚਾਨ। ਹਰ ਸਤ ਨਿਰੰਜਨ ਸਦਾ ਸੇ ਮਨ ਮੇਰੇ, ਜਿਤ ਹਰ ਦਰਗਾਹ ਪਾਵੈ ਤੂੰ ਮਾਨ। ਹੇ ਮੇਰੇ ਮਨ, ਦੁਨੀਆ ਜਿੰਨੇ ਵੀ ਧਨ ਵਾਲੇ, ਉੱਚੀ ਕੁੱਲ ਵਾਲੇ, ਜ਼ਮੀਰ ਦੇ ਮਾਲਕ ਦਿਸਦੇ ਨੇ, ਕੱਚੇ ਰੰਗ ਨੇ। ਇਸ ਲਈ ਹੇ ਮੇਰੇ ਮਨ, ਉਸ ਪ੍ਰਭੂ ਨੂੰ ਸਿਮਰ ਜੋ ਸਦਾ ਅਟਲ ਨਿਹਚਲ ਹੈ। ਬ੍ਰਾਹਮਣ ਖੱਤਰੀ ਸ਼ੂਦ ਵੈਸ, ਚਾਰ ਵਰਨ ਚਾਰ ਆਸ਼ਰਮ ਹੈ, ਜੋ ਹਰ ਧਿਆਵੈ ਸੋ ਪ੍ਰਧਾਨ। ਜਿਉ ਚੰਦਨ ਨਿਕਟ ਵਸੈ ਹਿਰਨ ਬਪੁੜਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਨ। ਹੇ ਮੇਰੇ ਮਨ, ਸਾਡੇ ਦੇਸ਼ ਚਾਰ ਹੀ ਵਰਨ ਨੇ, ਚਾਰ ਹੀ ਅੱਗੇ ਇਹਨਾਂ ਦੇ ਕੁੱਲਾਂ ਮੰਨੀਆਂ, ਉਹ ਜਾਤ ਮੰਨੀ ਜਾਂਦੀ ਹੈ। ਤੇ ਸਤਿਗੁਰੂ ਕਹਿਣ ਲੱਗੇ, ਭਾਈ ਭਾਵੇਂ ਚਾਰ ਵਰਨ ਨੇ, ਭਾਵੇਂ ਚਾਰ ਇਹ ਕੁੱਲ ਨੇ, ਜੋ ਵੀ ਹੈ, ਚਾਰ ਜਾਤੀਆਂ ਨੇ, ਇਹਨਾਂ 'ਚ ਜਿਹੜਾ ਜਪੇਗਾ ਉਹੀ ਪ੍ਰਧਾਨ ਹੈ। ਜਿਵੇਂ ਚੰਦਨ ਦੇ ਨੇੜੇ ਵਿਚਾਰਾ ਅਰਿੰਡ ਵਸਦਾ ਹੈ ਤੇ ਸੁਗੰਧਿਤ ਹੋ ਜਾਂਦਾ, ਇਵੇਂ ਸੰਗਤ 'ਚ ਬਹਿ ਕੇ ਨੀਵੀਂ ਜਾਤ ਵਾਲਾ ਮਨੁੱਖ ਵੀ ਉੱਚਾ ਹੋ ਜਾਂਦਾ। ਉਹ ਸਭ ਤੇ ਉੱਚਾ ਸਭ ਤੇ ਸੁੱਚਾ, ਜਾ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਤਿਸ ਕੇ ਚਰਨ ਪਖਾਲੈ, ਸੋ ਹਰ ਜਨ ਨੀਚ ਜਾਤ ਸੇਵਕਾਨ। ਹੇ ਮਨ, ਜਿਸ ਮਨੁੱਖ ਦੇ ਹਿਰਦੇ 'ਚ ਪਰਮਾਤਮਾ ਵਸਦਾ, ਉਹ ਮਨੁੱਖ ਹੋਰ ਸਭਨਾਂ ਮਨੁੱਖਾਂ ਨਾਲੋਂ ਉੱਚਾ ਤੇ ਸੁੱਚਾ ਹੋ ਜਾਂਦਾ। ਇਹ ਭਾਈ ਦਾਸ ਨਾਨਕ ਉਸ ਮਨੁੱਖ ਦੇ ਚਰਨ ਧੋਂਦਾ ਜਿਹੜਾ ਪ੍ਰਭੂ ਦਾ ਸੇਵਕ ਹੈ, ਪ੍ਰਭੂ ਦਾ ਭਗਤ ਹੈ। ਗੋਂਡ ਮਹੱਲਾ ਚੌਥਾ।
ਹਰ ਅੰਤਰ ਜਾਮੀ ਸਭ ਤੈ ਵਰਤੈ, ਜੇਹਾ ਹਰ ਕਰਾਏ ਤੇਹਾ ਕੋ ਕਰੀਐ। ਸੋ ਐਸਾ ਹਰ ਸੇਵ ਸਦਾ ਮਨ ਮੇਰੇ, ਜੋ ਤੁਧਨੋ ਸਭ ਤੂੰ ਰਖ ਲਈਐ। ਹੇ ਮੇਰੇ ਮਨ, ਪਰਮਾਤਮਾ ਹਰੇਕ ਦੇ ਦਿਲ ਦੀ ਜਾਣਨ ਵਾਲਾ, ਹਰੇਕ ਥਾਂ ਮੌਜੂਦ ਹੈ। ਹੇ ਮੇਰੇ ਮਨ, ਇਹੋ ਜਿਹੀ ਤਾਕਤ ਵਾਲੇ ਪ੍ਰਭੂ ਨੂੰ ਸਦਾ ਸਿਮਰਦਾ ਰਹੋ, ਉਹ ਤੈਨੂੰ ਹਰੇਕ ਦੁੱਖ ਕਲੇਸ਼ ਤੋਂ ਬਚਾ ਸਕਦਾ। ਮੇਰੇ ਮਨ ਹਰ ਜਪ ਹਰ ਨਿਤ ਪੜੀਐ, ਹਰ ਬਿਨ ਕੋ ਮਾਰ ਜਿਵਾਲ ਨਾ ਸਕੈ, ਤਾਂ ਮੇਰੇ ਮਨ ਕਾਇਤ ਕੜੀਐ। ਰਹਾਉ। ਮੇਰੇ ਮਨ, ਸਦਾ ਪ੍ਰਭੂ ਦਾ ਨਾਮ ਜਪਣਾ ਚਾਹੀਦਾ, ਉਚਾਰਨਾ ਚਾਹੀਦਾ। ਜਦੋਂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਾ ਮਾਰ ਸਕਦਾ, ਨਾ ਜਿਵਾਲ ਸਕਦਾ, ਫਿਰ ਹਰੀ ਤੋਂ ਬਿਨਾਂ ਕਿਸੇ ਹੋਰ ਦੇ ਚਰਨੀ ਕਿਉਂ ਲੱਗੀਏ? ਰਹਾਉ। ਹਰ ਪਰਪੰਚ ਕੀਆ ਸਭ ਕਰਤੈ, ਵਿੱਚ ਆਪੇ ਆਪਣੀ ਜੋਤ ਧਰੀਐ। ਹਰ ਏਕੋ ਬੋਲੇ ਹਰ ਏਕ ਮੂੰ ਲਾਇ, ਗੁਰ ਪੂਰੈ ਹਰ ਏਕ ਦਿਖੀਐ। ਹੇ ਮੇਰੇ ਮਨ, ਇਹ ਸਾਰਾ ਸੰਸਾਰ ਦਾ ਖਲਾਰਾ ਕਰਤਾਰ ਨੇ ਆਪ ਬਣਾਇਆ। ਸਭ ਜੀਵਾਂ 'ਚ ਕਰਤਾਰ ਆਪ ਹੀ ਬੋਲ ਰਿਹਾ ਤੇ ਆਪ ਹੀ ਵੇਖ ਰਿਹਾ ਹੈ। ਹਰ ਅੰਤਰ ਨਾਲੇ ਬਾਹਰ ਨਾਲੇ, ਕੋ ਤਿਸ ਪਾਸੋ ਮਨ ਕਿਆ ਚੋਰੀਐ। ਨਿਹਕਪਟ ਸੇਵਾ ਕੀਜੈ ਹਰ ਕੇਰੀ, ਤਾਂ ਮੇਰੇ ਮਨ ਸਰਬ ਸੁਖ ਪਈਐ। ਹੇ ਮੇਰੇ ਮਨ, ਹਰੇਕ ਜੀਵ ਦੇ ਅੰਦਰ ਪ੍ਰਭੂ ਆਪ ਹੀ ਅੰਗ ਸੰਗ ਵਸਦਾ ਹੈ। ਇਸ ਲਈ ਮੇਰੇ ਮਨ ਨਿਹਕਪਟ ਹੋ ਕੇ ਪ੍ਰਭੂ ਦੀ ਸੇਵਾ ਕਰਨੀ ਚਾਹੀਦੀ ਹੈ। ਜਿਸ ਦੇ ਵਸ ਸਭ ਕਿਛ ਸੋ ਸਭ ਤੋਂ ਵੱਡਾ, ਸੋ ਮੇਰੇ ਮਨ ਸਦਾ ਧਿਆਈਐ। ਜਨ ਨਾਨਕ ਸੋ ਹਰ ਨਾਲ ਹੈ ਤੇਰੇ, ਹਰ ਸਦਾ ਧਿਆਇ ਤੂੰ ਤੁਧ ਲਏ ਛਡਈਐ। ਹੇ ਮੇਰੇ ਮਨ, ਪਰਮਾਤਮਾ ਦੇ ਵਸ ਵਿੱਚ ਹਰੇਕ ਚੀਜ਼ ਹੈ, ਉਹ ਸਭਨਾਂ ਨਾਲੋਂ ਵੱਡਾ ਹੈ। ਤੇ ਦਾਸ ਨਾਨਕ ਆਖੇ, ਮਨ ਪਰਮਾਤਮਾ ਸਦਾ ਤੇਰੇ ਨਾਲ ਵਸਦਾ, ਉਸ ਦਾ ਧਿਆਨ ਧਰਿਆ ਕਰ। ਗੋੜ ਮਹਿਲਾ ਚੌਥਾ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰੇ ਮਨ ਪ੍ਰੇਮ ਲੱਗੋ ਹਰ ਤੀਰ। ਹੇ ਸਹੇਲਿਓ, ਮੇਰੇ ਅੰਦਰ ਪ੍ਰਭੂ ਦੇ ਪ੍ਰਤੀ ਬੜਾ ਪਿਆਰ ਹੈ, ਜਿਵੇਂ ਪਾਣੀ ਤੋਂ ਬਿਨਾਂ ਤਿਹਾਇਆ ਮਨੁੱਖ। ਹੇ ਭਾਈ, ਪਰਮਾਤਮਾ ਦਾ ਪਿਆਰ ਮੇਰੇ ਮਨ 'ਚ ਤੀਰ ਵਾਂਗੂ ਲੱਗ ਰਿਹਾ। ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਉਹ ਪ੍ਰੇਮ ਤੀਰ ਦੇ ਕਾਰਨ ਪੈਦਾ ਹੋਈ ਹੈ ਤੇ ਮੇਰੇ ਅੰਦਰਲੀ ਪੀੜ ਵੇਦਨਾ ਮੇਰਾ ਹਰੀ ਪ੍ਰਭੂ ਆਪ ਜਾਣਦਾ। ਰਹਾਉ।
ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੈ, ਸੋ ਭਾਈ ਸੋ ਮੇਰਾ ਵੀਰ। ਹੇ ਸਹੇਲੀਓ, ਹੁਣ ਜੇ ਕੋਈ ਮਨੁੱਖ ਮੈਨੂੰ ਮੇਰੇ ਪ੍ਰੀਤਮ ਦੀ ਗੱਲ ਸੁਣਾਵੇ ਤਾਂ ਮਨੁੱਖ ਮੇਰਾ ਭਰਾ ਹੈ, ਮੇਰਾ ਵੀਰ ਹੈ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਹੇ ਸਹੇਲੀਓ, ਗੁਰੂ ਦੀ ਸ਼ਾਂਤੀ ਦੇਣ ਵਾਲੀ ਮੱਤ ਲੈ ਕੇ ਮੈਨੂੰ ਮਿਲਿਆ ਕਰ, ਮੈਨੂੰ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਸੁਣਾਇਆ ਕਰ। ਜਨ ਨਾਨਕ ਕੀ ਹਰ ਆਸ ਪੁਜਾਵੋ, ਹਰ ਦਰਸ਼ਨ ਸ਼ਾਨ ਸ਼ਰੀਰ। ਹੇ ਪ੍ਰਭੂ, ਆਪਣੇ ਦਾਸ ਨਾਨਕ ਦੀ ਦਰਸ਼ਨ ਦੀ ਆਸ ਪੂਰੀ ਕਰ ਤੇ ਦਰਸ਼ਨ ਨਾਲ ਮੇਰੇ ਹਿਰਦੇ ਨੂੰ ਠੰਡ ਪੈਂਦੀ, ਭਾਵ ਕਿ ਤੇਰੇ ਹਿਰਦੇ ਦਰਸ਼ਨ ਦੇ ਨਾਲ ਹੀ ਮੇਰਾ ਹਿਰਦਾ ਤ੍ਰਿਪਤ ਹੁੰਦਾ ਹੈ। ਰਾਗ ਗੋਂਡ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। Ek Onkar ਸਤਿਗੁਰ ਪ੍ਰਸਾਦ। ਸਭ ਕਰਤਾ ਸਭ ਭੁਗਤਾ ਰਹਾਉ। ਹੇ ਭਾਈ, ਪਰਮਾਤਮਾ ਹਰੇਕ ਚੀਜ਼ ਪੈਦਾ ਕਰਨ ਵਾਲਾ, ਹਰੇਕ ਚੀਜ਼ ਭੋਗਣ ਵਾਲਾ। ਰਹਾਉ। ਸੁਨਤੋ ਕਰਤਾ ਪੇਖਤ ਕਰਤਾ ਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ, ਸਭ ਦੀ ਸੁਣਦਾ, ਸਭ ਨੂੰ ਵੇਖਦਾ, ਦ੍ਰਿਸ਼ਟ ਵੀ ਉਹ ਹੈ, ਦ੍ਰਿਸ਼ਟਮਾਨ ਵੀ ਉਹ ਹੈ। ਉਪਾਤ ਕਰਤਾ ਪਰਲੋਕ ਕਰਤਾ ਵਿਆਪਤ ਕਰਤਾ ਲਿਪਤੋ ਕਰਤਾ, ਪੈਦਾਇਸ਼ ਕਰਨ ਵਾਲਾ ਉਹ ਹੈ, ਨਾਸ ਕਰਨ ਵਾਲਾ ਉਹ ਹੈ, ਵਿਆਪਕ ਉਹ ਹੈ, ਅਲਿਪਤ ਵੀ ਉਹ ਹੈ। ਬਖਤੋ ਕਰਤਾ ਬੂਝਤ ਕਰਤਾ ਆਵਤ ਕਰਤਾ ਜਾਤ ਪੇ ਕਰਤਾ, ਹਰੇਕ ਵਿੱਚ ਬੋਲਣ ਵਾਲਾ ਹੈ, ਸਮਝਣ ਵਾਲਾ ਹੈ, ਜਗਤ ਵਿੱਚ ਆਉਂਦਾ ਵੀ ਉਹ ਹੈ ਤੇ ਜਾਂਦਾ ਵੀ ਉਹੀ ਹੈ। ਨਿਰਗੁਣ ਕਰਤਾ ਸਰਗੁਣ ਕਰਤਾ ਗੁਰ ਪ੍ਰਸਾਦ ਨਾਨਕ ਸਮਦ੍ਰਿਸ਼ਟਾ, ਮਾਇਆ ਦੇ ਤਿੰਨ ਗੁਣਾਂ ਤੋਂ ਪਰੇ ਹੈ, ਤਿੰਨਾਂ ਗੁਣਾਂ ਸਮੇਤ ਹੈ। ਨਾਨਕ, ਪਰਮਾਤਮਾ ਨੂੰ ਸਭਨਾਂ ਵਿੱਚ ਹੀ ਵੇਖਣਾ, ਇਹ ਸੂਝ ਗੁਰੂ ਦੀ ਕਿਰਪਾ ਨਾਲ, ਗੁਰੂ ਕਿਰਪਾ ਨਾਲ ਮਿਲਦੀ ਹੈ। ਗੋਂਡ ਮਹੱਲਾ ਪੰਜਵਾਂ। ਫਾਕਿਓ ਮੀਨ ਕਾ ਪੱਕੀ ਨਿਆਇ, ਤੂੰ ਉਰਜ ਰਹਿਓ ਕਸੁੰਭਾਇਲੇ। ਪਗ ਧਾਰੈ ਸਾਸ ਲੇਖੈ ਲੋ, ਤੋ ਉਧਰੈ ਹਰ ਗੁਣ ਗਾਇਲੇ। ਹੇ ਮਨ, ਤੂੰ ਕੁਸੁੰਬੇ, ਇਸ ਨਾਸ ਕੁਸੁੰਬੇ ਵਰਗੀ ਮਾਇਆ ਜੋ ਕੱਚੇ ਰੰਗ ਵਾਲੇ ਉਲਝਿਆ ਰਹਿਣਾ, ਜਿਵੇਂ ਸਵਾਦ ਦੇ ਕਾਰਨ ਮੱਛੀ ਅਤੇ ਛੋਲਿਆਂ ਦੀ ਮੁੱਠ ਕਾਰਨ ਬਾਂਦਰ ਉਲਝਿਆ, ਮੋਹ 'ਚ ਫਸ ਕੇ ਜਿੰਨੇ ਵੀ ਕਦਮ ਤੂੰ ਧਰਨਾ ਹੈ, ਜਿਹੜਾ ਵੀ ਸਾਹ ਲੈਣਾ, ਉਹ ਜਮ ਦੇ ਲੇਖੇ 'ਚ ਲਿਖਿਆ ਜਾ ਰਿਹਾ। ਮਨ ਸਮਝ ਛੋੜ ਆਵਾਇਲੇ, ਆਪਣੇ ਰਹਿਣ ਕੋ ਠੌਰ ਨਾ ਪਾਵੇਂ, ਕਾਏ ਪਰ ਕੈ ਜਾਇਲੇ। ਰਹਾਉ। ਹੇ ਮਨ, ਹੋਸ਼ ਕਰ, ਵੈੜਾਪਨ ਛੱਡ ਦੇ, ਆਪਣੇ ਰਹਿਣ ਵਾਸਤੇ ਤੈਨੂੰ ਇੱਥੇ ਪੱਕਾ ਟਿਕਾਣਾ ਨਹੀਂ ਮਿਲ ਸਕਦਾ, ਫਿਰ ਤੂੰ ਕਿਉਂ ਭਟਕਣਾ? ਰਹਾਉ।
ਜਿਉ ਮੈਗਲ ਇੰਦਰੀ ਰਸ ਪ੍ਰੇਰਿਓ, ਤੂੰ ਲਾਗ ਪਰਿਓ ਕੁਟੁੰਬ ਭਾਇਲ। ਜਿਉ ਪੰਖੀ ਇਕੱਤਰ ਹੋਏ ਫਿਰ ਵਿਛੁਰੈ, ਤਿਰ ਸੰਗਤ ਹਰ ਹਰ ਧਿਆਇਲੇ। ਹੇ ਮਨ, ਜਿਵੇਂ ਹਾਥੀ ਨੂੰ ਕਾਮ ਵਾਸਨਾ ਨੇ ਪਰੋ ਕੇ ਰੱਖਿਆ ਹੁੰਦਾ, ਉਹ ਪਰਾਈ ਕੈਦ ਵਿੱਚ ਫਸ ਜਾਂਦਾ ਹਾਥੀ। ਤੇ ਜਿਵੇਂ ਪੰਖੀ, <clears throat> ਜੋ ਪੰਖੀ ਇਕੱਤਰ ਹੋਏ ਫਿਰ ਵਿਛਰੇ, ਜਿਵੇਂ ਪੰਛੀ ਇਕੱਠੇ ਹੋ ਕੇ ਫਿਰ ਖਿੱਲਰ ਜਾਂਦੇ ਨੇ, ਤਿਰ ਸੰਗਤ ਹਰ ਹਰ ਧਿਆਇਲੇ। ਇਸ ਤਰ੍ਹਾਂ ਭਾਈ ਇੱਥੇ ਸਭ ਨੇ ਵਿਛੜ ਜਾਣਾ, ਇਸ ਲਈ ਤੂੰ ਪ੍ਰਭੂ ਦੀ ਸੰਗਤ 'ਚ ਬਹਿ ਕੇ ਉਹਨੂੰ ਧਿਆਇਆ ਕਰ। ਜੈਸੇ ਮੀਨ ਰਸਨ ਸਾਦ ਬਿਨਸਿਓ, ਉਹ ਮੂਠ ਮੂੜ ਲੋਭਾਇਲ। ਤੂੰ ਹੋਵਾ ਪੰਚ ਵਾਸ ਵੈਰੀ ਕੈ, ਛੂਟੈ ਪਰ ਸ਼ਰਨਾਇਲ। ਹੇ ਮਨ, ਜਿਵੇਂ ਮੱਛ ਜੀਭ ਦੇ ਸਵਾਦ ਦੇ ਕਾਰਨ ਨਾਸ ਹੋ ਜਾਂਦਾ, ਉਹ ਮੂਰਖ ਲੋਭ ਦੇ ਕਾਰਨ ਲੁੱਟਿਆ ਜਾਂਦਾ, ਤੂੰ ਵੀ ਪੰਜ ਵੈਰੀਆਂ ਦੇ ਵਸ ਵਿੱਚ ਪਿਆ ਹੋਇਆ। ਹੇ ਮਨ, ਪ੍ਰਭੂ ਦੀ ਸ਼ਰਨ ਪਓ, ਉਦੋਂ ਹੀ ਇਹਨਾਂ ਚੋਂ ਨਿਕਲੇਗਾ। ਹੋ ਕਿਰਪਾਲ ਦੀਨ ਦੁਖ ਭੰਜਨ, ਸਭ ਤੁਮਰੇ ਜੀ ਜੰਤਾਇਲ। ਪਾਵੋ ਦਾਨ ਸਦਾ ਦਰਸ਼ ਪੇਖਾਂ, ਮਿਲ ਨਾਨਕ ਦਾਸ ਦਾਸਾਇਲ। ਹੇ ਦੀਨਾਂ ਦੇ ਦੁੱਖ ਨਾਸ ਕਰਨ ਵਾਲੇ, ਅਸੀਂ ਜੀਵਾਂ ਉਤੇ ਦਇਆਵਾਨ ਹੋ, ਸਾਰੇ ਜੀ ਜੰਤੂ ਤੇਰੇ ਪੈਦਾ ਕੀਤੇ ਨੇ। ਮੈਂ ਨਾਨਕ ਨੂੰ ਜੋ ਤੇਰੇ ਦਾਸਾਂ ਦਾ ਦਾਸ ਹੈ ਮਿਲ, ਮੈਂ ਸਦਾ ਤੇਰਾ ਦਰਸ਼ਨ ਕਰਦਾ ਰਹਾਂ, ਮਿਹਰ ਕਰ, ਮੈਂ ਇਹੀ ਖੈਰ ਹਾਸਲ ਕਰਨਾ ਚਾਹੁੰਦਾ ਹਾਂ। ਰਾਗ ਗੋਂਡ ਮਹਿਲਾ ਪੰਜਵਾਂ ਚੌਪਦੇ ਘਰ ਦੂਜਾ। Ek Onkar ਸਤਿਗੁਰ ਪ੍ਰਸਾਦ। ਜੀ ਪ੍ਰਾਨ ਕੀਏ ਜਿਨ ਸਾਜ, ਮਾਟੀ ਮਹਿ ਜੋਤ ਰੱਖੀ ਨਿਵਾਜ। ਹੇ ਮੂਰਖ, ਜਿਸ ਪ੍ਰਭੂ ਨੇ ਤੈਨੂੰ ਪੈਦਾ ਕਰਕੇ ਤੈਨੂੰ ਜਿੰਦ ਦਿੱਤੀ ਏ, ਪ੍ਰਾਣ ਦਿੱਤੇ ਨੇ, ਜਿਸ ਪ੍ਰਭੂ ਨੇ ਮਿਹਰ ਕਰਕੇ ਸਰੀਰ ਵਿੱਚ ਆਪਣੀ ਜੋਤ ਰੱਖੀ ਹੈ। ਬਰਤਨ ਕੋ ਸਭ ਕਿਛ ਭੋਜਨ ਭੋਗਾਏ, ਸੋ ਪ੍ਰਭ ਤਜ ਮੂੜੇ ਕਤ ਜਾਏ। ਤੇ ਵਰਤਨ ਵਾਸਤੇ ਤੈਨੂੰ ਹਰੇਕ ਚੀਜ਼ ਦਿੱਤੀ ਹੈ, ਅਨੇਕਾਂ ਕਿਸਮਾਂ ਦੇ ਭੋਜਨ ਨੇ। ਹੇ ਮੂਰਖ, ਫਿਰ ਉਸ ਪ੍ਰਭੂ ਨੂੰ ਵਿਸਾਰ ਕੇ ਤੇਰਾ ਮਨ ਹੋਰ ਕਿਤੇ ਕਿਉਂ ਭਟਕਦਾ? ਪਾਰ ਬ੍ਰਹਮ ਕੀ ਲਾਗੋਂ ਸੇ, ਗੁਰ ਤੇ ਸੁਝੈ ਨਿਰੰਜਨ ਦੇਵ। ਰਹਾਉ। ਹੇ ਭਾਈ, ਮੈਂ ਤਾਂ ਪਰਮਾਤਮਾ ਦੀ ਭਗਤੀ 'ਚ ਲੱਗਣਾ ਚਾਹੁੰਦਾ ਵਾਂ। ਗੁਰੂ ਪਾਸੋਂ ਹੀ ਪ੍ਰਕਾਸ਼ ਰੂਪ ਮਾਇਆ ਰਹਿਤ ਪ੍ਰਭੂ ਦੀ ਭਗਤੀ ਦੀ ਸੂਝ ਪੈਂਦੀ ਰਹਾਉ। ਜਿਨ ਕੀਏ ਰੰਗ ਅਨੇਕ ਪ੍ਰਕਾਰ, ਉਹ ਪਤ ਪਰਲੋ ਨਿਮਖ ਮਝਾਰ। ਹੇ ਮਨ, ਜਿਸ ਨੇ ਜਗਤ ਵਿੱਚ ਅਨੇਕਾਂ ਕਿਸਮ ਦੇ ਰੰਗ ਰੂਪ ਪੈਦਾ ਕੀਤੇ ਨੇ, ਜਿਹੜਾ ਆਪਣੀ ਪੈਦਾ ਕੀਤੀ ਰਚਨਾ ਨੂੰ ਅੱਖ ਦੇ ਫੋਰ 'ਚ ਨਾਸ ਕਰ ਦਿੰਦਾ। ਜਾ ਕੀ ਗਤ ਮਿਤ ਕਹੀ ਨਾ ਜਾਏ, ਸੋ ਪ੍ਰਭ ਮਨ ਮੇਰੇ ਸਦਾ ਧਿਆਏ। ਜਿਸ ਦੀ ਬਾਬਤ ਇਹ ਨਹੀਂ ਕਿਹਾ ਜਾ ਸਕਦਾ ਕਿੱਡਾ ਕੁ ਹੈ, ਇਸ ਲਈ ਮੇਰੇ ਮਨ ਸਦਾ ਪ੍ਰਭੂ ਦਾ ਧਿਆਨ ਧਰ।
ਆਇ ਨਾ ਜਾਵੈ ਨਿਹਚਲ ਧਨੀ, ਬੇਅੰਤ ਗੁਨਾ ਤਾ ਕੇ ਕੇਤਕ ਗਨੀ। ਹੇ ਮਨ, ਮਾਲਕ ਪ੍ਰਭੂ ਕਾਇਮ ਰਹਿਣ ਵਾਲਾ, ਉਹ ਨਾ ਜੰਮਦਾ ਨਾ ਮਰਦਾ। ਮੈਂ ਉਸਦੇ ਕਿਤਨੇ ਕੁ ਗੁਣ ਗਿਣਾ, ਬੇਅੰਤ ਗੁਣਾਂ ਦਾ ਮਾਲਕ। ਲਾਲ ਨਾਮ ਜਾ ਕੈ ਭਰੇ ਭੰਡਾਰ, ਸਗਲ ਘਟਾ ਦੇਵੈ ਆਧਾਰ। ਉਸਦੇ ਘਰ ਵਿੱਚ ਗੁਣਾਂ ਰੂਪੀ ਲਾਲਾਂ ਦੇ ਖਜ਼ਾਨੇ ਭਰੇ ਨੇ। ਉਹ ਪ੍ਰਭੂ ਸਭ ਜੀਵਾਂ ਨੂੰ ਆਸਰਾ ਦਿੰਦਾ। ਸਤਿਪੁਰਖ ਜਾ ਕੋ ਹੈ ਨਾਉ, ਮਿਟੈ ਕੋਟ ਅਘ ਨਿਮਖ ਜਸ ਗਾਉ। ਹੇ ਮਨ, ਜਿਸ ਪ੍ਰਭੂ ਦਾ ਨਾਮ ਸਦਾ ਕਾਇਮ ਰਹਿਣ ਵਾਲਾ ਵਿਆਪਕ ਹੈ, ਉਸ ਦਾ ਜਸ ਗਾਇਆ ਨਿਮਖ ਮਾਤਰ ਚ ਪਾਪ ਮੁੱਕ ਜਾਂਦੇ ਨੇ। ਬਾਤ ਸਖਾਈ ਭਗਤਨ ਕੋ ਮੀਤ, ਪ੍ਰਾਨ ਆਧਾਰ ਨਾਨਕ ਹਿਤ ਚੀਤ। ਉਹ ਹਰੇਕ ਜੀਵ ਦਾ ਮੁੱਢ ਦਾ ਸਾਥੀ, ਭਗਤਾਂ ਦਾ ਮਿੱਤਰ ਹੈ ਅਤੇ ਹਰੇਕ ਦੀ ਜਿੰਦ ਦਾ ਉਹ ਆਸਰਾ ਹੈ। ਗੋਂਡ ਮਹਿਲਾ ਪੰਜਵਾਂ। ਨਾਮ ਸੰਗ ਕੀਨੋ ਵਿਵਹਾਰ, ਨਾਮੋ ਹੀ ਇਸ ਮਨ ਕਾ ਆਧਾਰ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੈਂ ਪ੍ਰਭੂ ਦੇ ਨਾਮ ਨਾਲ ਆਤਮਿਕ ਜੀਵਨ ਦਾ ਵਪਾਰ ਕਰ ਰਿਹਾ ਹਾਂ ਤੇ ਪ੍ਰਭੂ ਦਾ ਨਾਮ ਹੀ ਮੇਰੇ ਮਨ ਦਾ ਆਸਰਾ ਹੈ। ਨਾਮੋ ਹੀ ਚਿਤ ਕੀਨੀ ਓਟ, ਨਾਮ ਜਪਤ ਮਿਟੈ ਪਾਪ ਕੋਟ। ਤੇ ਨਾਮ ਨੂੰ ਮਨ ਚਿੱਤ ਵਿੱਚ ਵਸਾਇਆ ਜੀਵਨ ਦਾ ਸਹਾਰਾ ਬਣ ਜਾਂਦਾ। ਹੇ ਭਾਈ, ਪ੍ਰਭੂ ਦਾ ਨਾਮ ਜਪਦਿਆਂ ਕਰੋੜਾਂ ਪਾਪ ਮੁੱਕ ਜਾਂਦੇ ਨੇ। ਰਾਸਤੀ ਹਰ ਏਕੋ ਨਾਮ, ਮਨ ਕਾ ਇਸ਼ਟ ਗੁਰ ਸੰਗ ਧਿਆਨ ਰਹਾਉ। ਹੇ ਭਾਈ, ਗੁਰੂ ਨੇ ਮੈਨੂੰ ਪਰਮਾਤਮਾ ਦੇ ਨਾਮ ਦਾ ਸਰਮਾਇਆ ਦਿੱਤਾ ਤੇ ਹੁਣ ਪ੍ਰਭੂ ਦਾ ਨਾਮ ਹੀ ਮੇਰੇ ਮਨ ਦਾ ਸਭ ਤੋਂ ਵੱਡਾ ਪਿਆਰਾ ਦੇਵਤਾ ਬਣ ਗਿਆ। ਰਹਾਉ। ਨਾਮ ਹਮਾਰੇ ਜੀ ਕੀ ਰਾਸ, ਨਾਮੋ ਸੰਗੀ ਜਤ ਕਤ ਜਾਤ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਨਾਮ ਮੇਰੀ ਜ਼ਿੰਦਗੀ ਦਾ ਸਰਮਾਇਆ ਬਣ ਚੁੱਕਾ ਹੈ ਤੇ ਨਾਮ ਹੀ ਮੇਰਾ ਸਾਥੀ ਹੈ। ਨਾਮੋ ਹੀ ਮਨ ਲਾਗਾ ਮਿੱਠਾ, ਜਲ ਥਲ ਸਭ ਮੈਂ ਨਾਮੋ ਡਿਠਾ। ਪ੍ਰਭੂ ਦਾ ਨਾਮ ਹੀ ਮੇਰੇ ਮਨ 'ਚ ਮਿੱਠਾ ਲੱਗਦਾ, ਧਰਤੀ ਪਾਣੀ ਸਭ ਥਾਂ ਪ੍ਰਭੂ ਦਾ ਨਾਮ ਹੀ ਦਿਸ ਰਿਹਾ। ਨਾਮੇ ਦਰਗਾਹ ਮੁਖ ਉਜਲੇ, ਨਾਮੇ ਸਗਲੇ ਕੁਲ ਉਧਰੇ। ਤੇ ਨਾਮ ਦੀ ਬਰਕਤ ਨਾਲ ਪ੍ਰਭੂ ਦੀ ਹਜ਼ੂਰੀ 'ਚ ਮਾਣ ਸਤਿਕਾਰ ਮਿਲਦਾ, ਨਾਮ ਦੀ ਬਰਕਤ ਨਾਲ ਕੁੱਲਾਂ ਤਰ ਜਾਂਦੀਆਂ ਨੇ। ਨਾਮ ਹਮਾਰੇ ਕਾਰਜ ਸੀਤ, ਨਾਮ ਸੰਗ ਇਹ ਮਨੁਆ ਗੀਤ। ਨਾਮ ਜੁੜਦਿਆਂ ਸਾਰੇ ਕੰਮ ਸਫਲੇ ਹੋ ਜਾਂਦੇ ਨੇ, ਮੇਰਾ ਮਨ ਪ੍ਰਭੂ ਨਾਮ ਨਾਲ ਗਿੱਝ ਜਾਂਦਾ। ਨਾਮੇ ਹੀ ਹਮ ਨਿਰਭਉ ਭਏ, ਨਾਮੇ ਆਵਣ ਜਾਵਨ ਰਹੇ। ਨਾਮ ਦੇ ਸਦਕਾ ਕੋਈ ਡਰ ਨਹੀਂ ਪੋ ਸਕਦਾ, ਜਨਮ ਮਰਨ ਮੁੱਕ ਜਾਂਦਾ।
ਗੁਰ ਪੂਰੈ ਮਿਲਨੇ ਗੁਣ ਤਾਸ, ਕਹੋ ਨਾਨਕ ਸੁਖ ਸਹਿਜ ਨਿਵਾਸ। ਹੇ ਭਾਈ, ਪੂਰੇ ਗੁਰੂ ਨੇ ਸਦਾ ਹੀ ਗੁਣਾਂ ਦੇ ਖਜ਼ਾਨੇ ਪ੍ਰਭੂ ਨਾਲ ਜੀਵਾਂ ਨੂੰ ਮਿਲਾਇਆ ਹੈ ਤੇ ਨਾਨਕ ਆਖਦਾ, ਨਾਮ ਦੀ ਬਰਕਤ ਨਾਲ ਮਨ ਆਨੰਦ 'ਚ ਟਿਕਿਆ ਰਹਿੰਦਾ। ਗੋਂਡ ਮਹਿਲਾ ਪੰਜਵਾਂ। ਨਿਮਾਨੇ ਕੋ ਜੋ ਦੇਤੋ ਮਾਨ, ਸਗਲ ਭੂਖੇ ਕੋ ਕਰਤਾ ਦਾਨ। ਹੇ ਭਾਈ, ਜਿਹੜਾ ਨਿਮਾਣੇ ਨੂੰ ਮਾਣ ਦਿੰਦਾ, ਭੁੱਖਿਆਂ ਨੂੰ ਰੋਜੀ ਦਿੰਦਾ। ਗਰਭ ਕੋਰ ਮੈਂ ਰਾਖਨ ਹਾਰ, ਤਿਸ ਠਾਕੁਰ ਕੋ ਸਦਾ ਨਮਸਕਾਰ। ਜਿਹੜਾ ਭਿਆਨਕ ਗਰਭ 'ਚ ਰੱਖਿਆ ਕਰਨ ਯੋਗ ਹੈ, ਤੇ ਮਹਾਰਾਜ ਕਹਿਣ ਲੱਗੇ ਮੈਂ ਸਦਾ ਉਸ ਨੂੰ ਸਿਰ ਨਿਵਾਉਣਾ ਵਾਂ। ਐਸੋ ਪ੍ਰਭ ਮਨ ਮਾਹਿ ਧਿਆਏ, ਘਟ ਅਵਘਟ ਜਤ ਕਤੈ ਸਹਾਇ। ਰਹਾਉ। ਹੇ ਭਾਈ, ਆਪਣੇ ਮਨ ਵਿੱਚ ਉਸ ਪ੍ਰਭੂ ਦਾ ਧਿਆਨ ਧਰਿਆ ਕਰ ਜਿਹੜਾ ਪ੍ਰਭੂ ਹਰੇਕ ਥਾਂ 'ਚ ਵਸਦਾ ਹੈ। ਰਹਾਉ। ਰੰਕ ਰਾਉ ਜਾ ਕੈ ਏਕ ਸਮਾਨ, ਕੀਟ ਹਸਤ ਸਗਲ ਮੂਰਾਨ। ਹੇ ਭਾਈ, ਉਸ ਪ੍ਰਭੂ ਦਾ ਧਿਆਨ ਧਰ ਜਿਸ ਦੀ ਨਿਗਾਹ 'ਚ ਕੰਗਾਲ ਮਨੁੱਖ, ਰਾਜੇ ਮਨੁੱਖ ਇੱਕੋ ਵਰਗੇ ਨੇ, ਜੋ ਕੀੜੇ ਹਾਥੀ ਸਭਨਾਂ 'ਚ ਵਿਆਪਕ। ਬਿਓ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੈ ਕਰੈ। ਜਿਹੜਾ ਕਿਸੇ ਹੋਰ ਨੂੰ ਪੁੱਛ ਕੇ ਸਲਾਹ ਨਹੀਂ ਕਰਦਾ, ਜੋ ਕਰਦਾ ਆਪ ਹੀ ਕਰਦਾ। ਜਾ ਕਾ ਅੰਤ ਨਾ ਜਾਣਸ ਕੋਇ, ਆਪੇ ਆਪ ਨਿਰੰਜਨ ਸੋਏ। ਜਿਸ ਦਾ ਅੰਤ ਕੋਈ ਨਹੀਂ ਪਾ ਸਕਦਾ, ਜਿਹੜਾ ਆਪ ਹੀ ਆਪ ਹੈ। ਆਪ ਆਕਾਰ ਆਪ ਨਿਰੰਕਾਰ, ਘਟ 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 ਸਭ ਘਟ ਆਧਾਰ। ਜਿਹੜਾ ਪ੍ਰਭੂ ਆਪ ਹੀ ਆਪ ਹੈ, ਆਕਾਰ ਰਹਿਤ ਹੈ, ਜਿਹੜਾ ਸਭ ਥਾਵਾਂ ਵਿੱਚ ਮੌਜੂਦ ਹੈ। ਨਾਮ ਰੰਗ ਭਗਤ ਪਏ ਲਾਲ, ਜਸ ਕਰਤੇ ਸੰਤ ਸਦਾ ਨਿਹਾਲ। ਹੇ ਭਾਈ, ਪਰਮਾਤਮਾ ਦੀ ਭਗਤੀ ਕਰਨ ਵਾਲੇ ਮਨੁੱਖ ਦੇ ਮਨ 'ਚ ਪ੍ਰਭੂ ਦੇ ਨਾਮ ਰੂਪੀ ਲਾਲ ਟਿਕ ਜਾਂਦਾ ਹੈ ਤੇ ਉਹ ਸਿਫਤੋ ਸਲਾਹ ਦਾ ਗੀਤ ਗਾਇਆ ਸੰਤ ਜਨ ਖਿੜੇ ਰਹਿੰਦੇ ਨੇ। ਨਾਮ ਰੰਗ ਜਿਨ ਰਹੇ ਅਘਾਏ, ਨਾਨਕ ਤਿਨ ਜਨ ਲਾਗੈ ਪਾਏ। ਹੇ ਭਾਈ, ਪ੍ਰਭੂ ਦੇ ਸੇਵਕ ਨਾਮ 'ਚ ਟਿਕ ਕੇ ਮਾਇਆ ਦੀ ਤ੍ਰਿਸ਼ਨਾ ਤੋਂ ਬਚੇ ਰਹਿੰਦੇ ਤੇ ਨਾਨਕ ਉਹਨਾਂ ਸੇਵਕਾਂ ਦੀ ਚਰਨੀ ਲੱਗਦਾ ਹੈ। ਗੋਂਡ ਮਹਿਲਾ ਪੰਜਵਾਂ। ਜਾ ਕੈ ਸੰਗ ਏ ਮਨ ਨਿਰਮਲ, ਜਾ ਕੈ ਸੰਗ ਹਰ ਹਰ ਸਿਮਰਨ। ਹੇ ਭਾਈ, ਮੇਰੇ ਮਿੱਤਰ ਤਾਂ ਸੰਤ ਜਨ ਨੇ ਜਿਨ੍ਹਾਂ ਦੀ ਸੰਗਤ 'ਚ ਰਿਹਾ ਮਨ ਪਵਿੱਤਰ ਹੋ ਜਾਂਦਾ, ਜਿਨ੍ਹਾਂ ਸੰਗ 'ਚ ਪ੍ਰਭੂ ਨੂੰ ਜਪਣ ਦਾ ਮੌਕਾ ਮਿਲਦਾ। ਜਾ ਕੈ ਸੰਗ ਕਿਲਬਿਖ ਹੋਹਿ ਨਾਸ, ਜਾ ਕੈ ਸੰਗ ਹਿਰਦੈ ਪ੍ਰਗਾਸ। ਜਿਨ੍ਹਾਂ ਸੰਗਤ ਕੀਤਿਆਂ ਪਾਪ ਮੁੱਕ ਜਾਂਦੇ ਨੇ, ਹਿਰਦੇ 'ਚ ਚਾਨਣਾ ਪ੍ਰਗਾਸ ਹੋ ਜਾਂਦਾ। ਸੇ ਸੰਤਨ ਹਰ ਕੇ ਮੇਰੇ ਮੀਤ, ਕੇਵਲ ਨਾਮ ਗਾਈਐ ਜਾ ਕੈ ਨੀਤ। ਰਹਾਉ। ਹੇ ਭਾਈ, ਮੇਰੇ ਮਿੱਤਰ ਤਾਂ ਪ੍ਰਭੂ ਦੇ ਸੰਤ ਜਨ ਨੇ ਜਿਨ੍ਹਾਂ ਦੀ ਸੰਗਤ 'ਚ ਸਦਾ ਪ੍ਰਭੂ ਦਾ ਨਾਮ ਗਾਇਆ ਜਾਂਦਾ। ਰਹਾਉ।
ਜਾ ਕੈ ਮੰਤਰ ਹਰ ਹਰ ਮਨ ਵਸੈ, ਜਾ ਕੈ ਉਪਦੇਸ਼ ਭਰਮ ਭਉ ਨਸੈ। ਜਿਨ੍ਹਾਂ ਦੇ ਉਪਦੇਸ਼ ਦੀ ਬਰਕਤ ਨਾਲ ਪ੍ਰਭੂ ਦਾ ਨਾਮ ਮਨ 'ਚ ਵਸਦਾ ਤੇ ਜਿਨ੍ਹਾਂ ਦੇ ਉਪਦੇਸ਼ ਨਾਲ ਮਨ ਵਿੱਚੋਂ ਹਰੇਕ ਡਰ ਵਹਿਮ ਮੁੱਕ ਜਾਂਦਾ। ਜਾ ਕੈ ਕੀਰਤ ਨਿਰਮਲ ਸਾਰ, ਜਾ ਕੀ ਰੇਨ ਬਾਂਛੈ ਸੰਸਾਰ। ਜਿਨ੍ਹਾਂ ਦੇ ਹਿਰਦੇ ਸ੍ਰੇਸ਼ਟ ਅਤੇ ਪਵਿੱਤਰ ਕਰਨ ਵਾਲੀ ਕੀਰਤੀ ਵਸੀ ਰਹਿੰਦੀ ਹੈ ਅਤੇ ਜਿਨ੍ਹਾਂ ਦੀ ਚਰਨ ਧੂੜ ਸਾਰਾ ਜਗਤ ਲੋੜਦਾ ਰਹਿੰਦਾ ਹੈ। ਕੋਟ ਪਤਿਤ ਜਾ ਕੈ ਸੰਗ ਉਧਾਰ, ਏਕ ਨਿਰੰਕਾਰ ਜਾ ਕੈ ਨਾਮ ਆਧਾਰ। ਹੇ ਭਾਈ, ਉਹ ਸੰਤ ਜਨ ਮੇਰੇ ਮਿੱਤਰ ਨੇ, ਜਿਨ੍ਹਾਂ ਦੀ ਸੰਗਤ 'ਚ ਰਹਿ ਕੇ ਕਰੋੜਾਂ ਵਿਕਾਰੀਆਂ ਦਾ ਵਿਕਾਰਾਂ ਵੱਲੋਂ ਨਿਸਤਾਰਾ ਹੋ ਜਾਂਦਾ, ਜਿਨ੍ਹਾਂ ਦੇ ਹਿਰਦੇ 'ਚ ਹਰ ਵੇਲੇ ਪਰਮਾਤਮਾ ਹੀ ਵਸਦਾ। ਸਰਬ ਜੀਆਂ ਕਾ ਜਾਣੈ ਭਇਓ, ਕਿਰਪਾ ਨਿਧਾਨ ਨਿਰੰਜਨ ਦੇਉ। ਜਿਨ੍ਹਾਂ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਆਸਰਾ ਬਣਿਆ ਰਹਿੰਦਾ, ਜੋ ਸਾਰੇ ਜੀਵਾਂ ਦੇ ਦਿਲ ਦਾ ਭੇਤ ਜਾਣਦਾ, ਜੋ ਕਿਰਪਾ ਦਾ ਖਜ਼ਾਨਾ, ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਤੇ ਪ੍ਰਕਾਸ਼ ਰੂਪ ਹੈ। ਪਾਰ ਬ੍ਰਹਮ ਜਬ ਭਏ ਕਿਰਪਾਲ, ਤਬ ਭੇਟੇ ਗੁਰ ਸਾਧ ਦਿਆਲ। ਹੇ ਭਾਈ, ਜਦੋਂ ਪ੍ਰਭੂ ਜੀ ਦਇਆਵਾਨ ਹੁੰਦੇ ਨੇ ਤਦੋਂ ਇਹੋ ਜਿਹੇ ਦਿਆਲ ਸੰਤ ਜਨ ਮਿਲਦੇ ਨੇ, ਸਤਿਗੁਰੂ ਜੀ ਮਿਲਦੇ ਨੇ। ਦਿਨ ਰੈਣ ਨਾਨਕ ਨਾਮ ਧਿਆਏ, ਸੂਖ ਸਹਿਜ ਆਨੰਦ ਹਰਿ ਨਾਏ। ਹੇ ਭਾਈ, ਫਿਰ ਇਹੋ ਜਿਹੇ ਸੰਤ ਜਨਾਂ ਦੀ ਸੰਗਤ 'ਚ ਨਾਨਕ ਦਿਨ ਰਾਤ ਪ੍ਰਭੂ ਦਾ ਨਾਮ ਜਪਦਾ ਅਤੇ ਹਰ ਨਾਮ ਦੀ ਬਰਕਤ ਨਾਲ ਨਾਨਕ ਦੇ ਹਿਰਦੇ 'ਚ ਆਤਮਿਕ ਅਡੋਲਤਾ ਤੇ ਆਨੰਦ ਬਣਿਆ ਰਹਿੰਦਾ। ਗੋਂਡ ਮਹਿਲਾ ਪੰਜਵਾਂ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਹੇ ਭਾਈ, ਗੁਰੂ ਦਾ ਸ਼ਬਦ ਹੀ ਗੁਰੂ ਦੀ ਮੂਰਤੀ ਹੈ ਤੇ ਗੁਰੂ ਦੇ ਸ਼ਬਦ ਭਾਵ ਕੇ ਮੂਰਤੀ ਨੂੰ ਮਨ 'ਚ ਟਿਕਾਇਆ ਕਰ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਮਨ ਨਾਮ ਮੰਤਰ ਭਾਵ ਕਿ ਜੋ ਸ੍ਰੇਸ਼ਟ ਮੰਤਰ ਹੈ ਉਹਨੂੰ ਜਪਦਾ ਹੈ। ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰ ਬ੍ਰਹਮ ਸਦਾ ਨਮਸਕਾਰੋ। ਹੇ ਭਾਈ, ਗੁਰੂ ਦੇ ਚਰਨ ਆਪਣੇ ਹਿਰਦੇ 'ਚ ਵਸਾਈ ਰੱਖਣਾ ਹਾਂ ਤੇ ਮੈਂ ਗੁਰੂ ਨੂੰ ਪਰਮਾਤਮਾ ਦਾ ਰੂਪ ਜਾਣ ਕੇ ਨਮਸਕਾਰ ਕਰਨਾ ਹਾਂ। ਮਤ ਕੋ ਭਰਮ ਭੁੱਲੈ ਸੰਸਾਰ, ਗੁਰ ਬਿਨ ਕੋਇ ਨਾ ਉਤਰਸ ਪਾਰ। ਰਹਾਉ। ਹੇ ਭਾਈ, ਦੁਨੀਆ ਵਿੱਚ ਕਿਤੇ ਕੋਈ ਮਨੁੱਖ ਭਟਕਣਾ ਵਿੱਚ ਪੈ ਜਾਏ ਤੇ ਇਹ ਗੱਲ ਨਾ ਭੁੱਲੇ, ਭਾਵ ਕਿ ਦੁਨੀਆ ਵਿੱਚ ਕਿਤੇ ਕੋਈ ਮਨੁੱਖ ਭਟਕਣਾ ਵਿੱਚ ਪੈ ਜਾਏ, ਗੱਲ ਨਾ ਭੁੱਲੇ ਕਿਹੜੀ, ਗੁਰੂ ਤੋਂ ਬਿਨਾਂ ਕੋਈ ਵੀ ਪਾਰ ਨਹੀਂ ਉਤਰ ਸਕਦਾ। ਰਹਾਉ।
ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਹੇ ਭਾਈ, ਕੁਰਾਹੇ ਜਾ ਰਹੇ ਮਨੁੱਖ ਨੂੰ ਗੁਰੂ ਨੇ ਸਹੀ ਰਾਹ ਉੱਤੇ ਤੋਰਿਆ, ਹੋਰ ਪਾਸੇ ਛੱਡ ਕੇ ਭਗਤੀ ਚ ਲਾ ਦਿੱਤਾ। ਜਨਮ ਮਰਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਇਸ ਤਰ੍ਹਾਂ ਉਸ ਦੇ ਅੰਦਰੋਂ ਜਨਮ ਮਰਨ ਦੇ ਗੇੜ ਦਾ ਸਹਿ ਮੁੱਕ ਗਿਆ। ਇਹ ਭਾਈ ਪੂਰੇ ਗੁਰੂ ਦੀ ਵਡਿਆਈ ਤਾਂ ਅੰਤ ਨਹੀਂ ਪੈ ਸਕਦਾ। ਗੁਰ ਪ੍ਰਸਾਦ ਉਰਦ ਕਮਲ ਵਿਗਾਸ, ਅੰਧਕਾਰ ਮੈਂ ਭਇਆ ਪ੍ਰਕਾਸ਼। ਹੇ ਭਾਈ, ਮਾਇਆ ਵੱਲੋਂ ਉਲਟਿਆ ਹੋਇਆ ਹਿਰਦਾ ਕੋਲ ਗੁਰੂ ਕਿਰਪਾ ਨਾਲ ਖਿੜ ਪੈਂਦਾ ਤੇ ਮਾਇਆ ਦੇ ਮੋਹ ਦੇ ਘੁੱਪ ਹਨੇਰੇ ਚੋਂ ਸਹੀ ਉੱਚੇ ਜੀਵਨ ਦਾ ਚਾਨਣ ਹੋ ਜਾਂਦਾ। ਜਿਨ ਕੀਆ ਸੋ ਗੁਰ ਤੇ ਜਾਣਿਆ, ਗੁਰ ਕਿਰਪਾ ਤੇ ਮੁਗਧ ਮਨ ਮਾਨਿਆ। ਫਿਰ ਗੁਰੂ ਦੇ ਰਾਹੀਂ ਉਸ ਪਰਮਾਤਮਾ ਨਾਲ ਜਾਣ ਪਛਾਣ ਬਣ ਜਾਂਦੀ ਹੈ। ਫਿਰ ਇਹ ਮੂਰਖ ਮਨ ਗੁਰੂ ਕਿਰਪਾ ਨਾਲ ਪ੍ਰਭੂ ਚਰਨਾਂ 'ਚ ਜੁੜ ਜਾਂਦਾ। ਗੁਰ ਕਰਤਾ ਗੁਰ ਕਰਨੈ ਜੋਗ, ਗੁਰ ਪਰਮੇਸ਼ਰ ਹੈ ਪੀ ਹੋਗ। ਹੇ ਭਾਈ, ਗੁਰੂ ਹੀ ਕਰਤਾਰ ਦਾ ਰੂਪ ਹੈ, ਸਭ ਕੁਛ ਕਰਨ ਦੇ ਸਮਰੱਥ ਹੈ। ਗੁਰੂ ਉਸ ਪਰਮਾਤਮਾ ਦਾ ਰੂਪ ਹੈ ਜੋ ਸਦਾ ਕਾਇਮ ਰਹੇਗਾ। ਕਹੋ ਨਾਨਕ ਪ੍ਰਭ ਇਹ ਜਨਾਏ, ਬਿਨ ਗੁਰ ਮੁਕਤ ਨਾ ਪਾਈਐ ਭਾਈ। ਤੇ ਨਾਨਕ ਆਖਦਾ, ਪ੍ਰਭੂ ਨੇ ਮੈਨੂੰ ਇਹ ਗੱਲ ਸਮਝਾਈ ਹੈ, ਕਿਹੜੀ? ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ। ਗੋਂਡ ਮਹਿਲਾ ਪੰਜਵਾਂ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਹੇ ਮੇਰੇ ਮਨ, ਸਦਾ ਗੁਰੂ ਗੁਰੂ ਕਰਿਆ ਕਰ, ਗੁਰੂ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਦਿਸਦਾ। ਗੁਰ ਕੀ ਟੇਕ ਕਰੋ ਦਿਨ ਰਾਤ, ਜਾ ਕੀ ਕੋਇ ਨਾ ਮੇਟੈ ਦਾਤ। ਹੇ ਮਨ, ਉਸ ਗੁਰੂ ਦੇ ਆਸਰੇ ਦਿਨ ਰਾਤ ਟਿਕਿਆ ਰਹੋ, ਜਿਸ ਗੁਰੂ ਦੀ ਬਖਸ਼ੀ ਹੋਈ ਆਤਮਿਕ ਜੀਵਨ ਦੀ ਦਾਤ ਨੂੰ ਕੋਈ ਨਹੀਂ ਮਿਟਾ ਸਕਦਾ। ਗੁਰ ਪਰਮੇਸ਼ਰ ਏਕੋ ਜਾਨ, ਜੋ ਤਿਸ ਭਾਵੈ ਸੋ ਪਰਵਾਨ। ਰਹਾਉ। ਹੇ ਭਾਈ, ਪੂਰੇ ਗੁਰੂ ਤੇ ਪਰਮਾਤਮਾ ਨੂੰ ਇੱਕ ਰੂਪ ਸਮਝੋ। ਜੋ ਕੁਛ ਪਰਮਾਤਮਾ ਨੂੰ ਚੰਗਾ ਲੱਗਦਾ, ਗੁਰੂ ਵੀ ਸਿਰ ਮੱਥੇ ਕਬੂਲ ਕਰਦਾ। ਰਹਾਉ। ਗੁਰ ਚਰਨੀ ਜਾ ਕਾ ਮਨ ਲਾਗੈ, ਦੁਖ ਦਰਦ ਪਰਮ ਤਾ ਕਾ ਭਾਗੈ। ਹੇ ਮੇਰੇ ਮਨ, ਜਿਸ ਮਨੁੱਖ ਦਾ ਮਨ ਗੁਰੂ ਚਰਨਾਂ ਤੇ ਟਿਕ ਗਿਆ, ਉਸ ਦੀ ਹਰੇਕ ਘਟਨਾ ਦੁੱਖ ਮੁੱਕ ਗਿਆ। ਗੁਰ ਕੀ ਸੇਵਾ ਪਾਏ ਮਾਨ, ਗੁਰੂ ਉੱਪਰ ਸਦਾ ਕੁਰਬਾਨ। ਹੇ ਮਨ, ਗੁਰੂ ਦੀ ਸ਼ਰਨ ਪੈ ਕੇ ਮਨੁੱਖ ਬੜਾ ਆਦਰ ਹਾਸਲ ਕਰਦਾ, ਇਸ ਲਈ ਮੇਰੇ ਮਨ ਗੁਰੂ ਤੋਂ ਸਦਾ ਸਦਕੇ ਹੋ।
ਗੁਰ ਕਾ ਦਰਸ਼ਨ ਦੇਖ ਨਿਹਾਲ, ਗੁਰ ਕੇ ਸੇਵਕ ਕੀ ਪੂਰਨ ਘਾਲ। ਹੇ ਮੇਰੇ ਮਨ, ਗੁਰੂ ਦਾ ਦਰਸ਼ਨ ਕਰਕੇ ਮਨੁੱਖ ਦਾ ਮਨ ਖਿੜ ਜਾਂਦਾ ਤੇ ਗੁਰੂ ਦੀ ਸ਼ਰਨ ਪੈਣ ਵਾਲੇ ਮਨੁੱਖ ਦੀ ਮਿਹਨਤ ਸਫਲੀ ਹੋ ਜਾਂਦੀ। ਗੁਰ ਕੇ ਸੇਵਕ ਕੋ ਦੁੱਖ ਨਾ ਵਿਆਪੈ, ਗੁਰ ਕਾ ਸੇਵਕ ਦਾ ਦਿਸ ਜਾਪੈ। ਤੇ ਕੋਈ ਵੀ ਦੁੱਖ ਗੁਰੂ ਦੇ ਸੇਵਕ ਉਤੇ ਆਪਣਾ ਜ਼ੋਰ ਨਹੀਂ ਪਾ ਸਕਦਾ ਤੇ ਗੁਰੂ ਦੀ ਸ਼ਰਨ ਰਹਿਣ ਵਾਲਾ ਮਨੁੱਖ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਜਾਂਦਾ। ਗੁਰ ਕੀ ਮਹਿਮਾ ਕਥਨ ਨਾ ਜਾਏ, ਗੁਰ ਪਾਰ ਬ੍ਰਹਮ ਗੁਰ ਰਹਿਆ ਸਮਾਇ। ਭਾਈ, ਗੁਰੂ ਦੀ ਵਡਿਆਈ ਬਿਆਨ ਨਹੀਂ ਹੋ ਸਕਦੀ। ਗੁਰੂ ਉਸ ਪਰਮਾਤਮਾ ਦਾ ਰੂਪ ਹੈ ਜੋ ਹਰ ਥਾਂ ਤੇ ਵਿਆਪਕ ਹੈ। ਕਹੋ ਨਾਨਕ ਜਾ ਕੇ ਪੂਰੇ ਭਾਗ, ਗੁਰ ਚਰਨੀ ਤਾ ਕਾ ਮਨ ਲਾਗ। ਨਾਨਕ ਆਖਦਾ, ਜਿਸ ਮਨੁੱਖ ਦੇ ਵੱਡੇ ਭਾਗ ਨੇ, ਉਸ ਦਾ ਮਨ ਗੁਰੂ ਦੇ ਚਰਨਾਂ 'ਚ ਟਿਕਿਆ ਰਹਿੰਦਾ। ਗੋਂਡ ਮਹਿਲਾ ਪੰਜਵਾਂ। ਗੁਰ ਮੇਰੀ ਪੂਜਾ ਗੁਰ ਗੋਬਿੰਦ, ਗੁਰ ਮੇਰਾ ਪਾਰ ਬ੍ਰਹਮ ਗੁਰ ਭਗਵੰਤ। ਹੇ ਭਾਈ, ਗੁਰੂ ਦੀ ਸ਼ਰਨ ਪੈ, ਗੁਰੂ ਹੀ ਦੇਵ ਪੂਜਾ ਹੈ, ਗੁਰੂ ਹੀ ਗੋਬਿੰਦ ਦਾ ਰੂਪ ਹੈ। ਮੇਰਾ ਗੁਰੂ ਪਰਮਾਤਮਾ ਦਾ ਰੂਪ ਹੈ, ਗੁਰੂ ਬੜੀ ਸਮਰੱਥਾ ਦਾ ਮਾਲਕ। ਗੁਰ ਮੇਰਾ ਦੇਵ ਅਲਖ ਅਭੇਉ, ਸਰਬ ਪੂਜ ਚਰਨ ਗੁਰ ਸੇਉ। ਮੇਰਾ ਉਸ ਪ੍ਰਕਾਸ਼ ਰੂਪ ਪ੍ਰਭੂ, ਗੁਰੂ ਉਸ ਪ੍ਰਕਾਸ਼ ਰੂਪ ਪ੍ਰਭੂ ਦਾ ਰੂਪ ਹੈ, ਅਲਖ ਅਭੇਉ ਹੈ। ਮੈਂ ਤਾਂ ਉਹਨਾਂ ਗੁਰੂ ਚਰਨਾਂ ਦੀ ਸ਼ਰਨ ਪਿਆ ਰਹਿੰਦਾ ਹਾਂ ਜਿਨ੍ਹਾਂ ਨੂੰ ਸਾਰੀ ਸ੍ਰਿਸ਼ਟੀ ਪੂਜਦੀ ਹੈ। ਗੁਰ ਬਿਨ ਅਵਰ ਨਾਹੀ ਮੈਂ ਥਾਉ, ਅਨਦਿਨ ਜਪੋ ਗੁਰੂ ਗੁਰ ਨਾਉ ਰਹਾਉ। ਹੇ ਭਾਈ, ਮਾਇਆ ਦੇ ਮੋਹ ਦੇ ਘੁੱਪ ਹਨੇਰੇ ਵਿੱਚੋਂ ਬਚਣ ਲਈ ਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਦਿਸਦਾ। ਸੋ ਹਰ ਵੇਲੇ ਮੈਂ ਗੁਰੂ ਦਾ ਨਾਮ ਹੀ ਜਪਣਾ ਰਹਾ। ਗੁਰ ਮੇਰਾ ਗਿਆਨ ਗੁਰ ਹਿਰਦੈ ਧਿਆਨ, ਗੁਰ ਗੋਪਾਲ ਪੁਰਖ ਭਗਵਾਨ। ਹੇ ਭਾਈ, ਗੁਰੂ ਹੀ ਮੇਰੇ ਵਾਸਤੇ ਧਾਰਮਿਕ ਚਰਚਾ ਹੈ, ਮੇਰੀ ਸਮਾਧੀ ਹੈ। ਗੁਰੂ ਉਸ ਭਗਵਾਨ ਦਾ ਰੂਪ ਹੈ ਜੋ ਸਰਵ ਵਿਆਪਕ ਸ੍ਰਿਸ਼ਟੀ ਦਾ ਪਾਲਣਹਾਰ ਹੈ। ਗੁਰ ਕੀ ਸ਼ਰਨ ਰਹੋ ਕਰ ਜੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਮੈਂ ਆਪਣੇ ਦੋਵੇਂ ਹੱਥ ਜੋੜ ਕੇ ਗੁਰੂ ਦੀ ਸ਼ਰਨ ਪਿਆ ਰਹਿੰਦਾ ਹਾਂ, ਗੁਰੂ ਤੋਂ ਬਿਨਾ ਮੈਨੂੰ ਹੋਰ ਕੋਈ ਆਸਰਾ ਨਹੀਂ। ਗੁਰ ਬੋਹਿਥ ਤਾਰੇ ਭਉ ਪਾਰ, ਗੁਰ ਸੇਵਾ ਜਮ ਤੇ ਛੁਟਕਾਰ। ਹੇ ਭਾਈ, ਗੁਰੂ ਜਹਾਜ਼ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘਾਉਂਦਾ ਤੇ ਗੁਰੂ ਦੀ ਸ਼ਰਨ ਪਿਆ ਜੰਮਾਂ ਦੇ ਡਰ ਤੋਂ ਖਲਾਸੀ ਮਿਲਦੀ ਹੈ। ਅੰਧਕਾਰ ਮੈਂ ਗੁਰ ਮੰਤਰ ਉਝਾਰਾ, ਗੁਰ ਕੈ ਸੰਗ ਸਗਲ ਨਿਸਤਾਰਾ। ਤੇ ਮਾਇਆ ਦੇ ਮੋਹ ਦੇ ਘੁੱਪ ਹਨੇਰੇ ਚ ਗੁਰੂ ਦਾ ਉਪਦੇਸ਼ ਹੀ ਚਾਨਣ ਦਿੰਦਾ ਤੇ ਗੁਰੂ ਦੀ ਸੰਗਤ ਚ ਰਿਆਂ ਸਾਰੇ ਜੀਵਾਂ ਦਾ ਪਾਰ ਉਤਾਰਾ ਹੁੰਦਾ। ਗੁਰ ਪੂਰਾ ਪਾਈਐ ਵਡਭਾਗੀ, ਗੁਰ ਕੀ ਸੇਵਾ ਦੁੱਖ ਨ ਲਾਗੀ। ਵੱਡੀ ਕਿਸਮਤ ਨਾਲ ਗੁਰੂ ਮਿਲਦਾ ਹੈ ਤੇ ਗੁਰੂ ਦੀ ਸ਼ਰਨ ਪਿਆ ਕੋਈ ਦੁੱਖ ਨਹੀਂ ਪਾਉਂਦਾ। ਗੁਰ ਕਾ ਸ਼ਬਦ ਨਾ ਮੇਟੈ ਕੋਏ, ਗੁਰ ਨਾਨਕ ਨਾਨਕ ਹਰ ਸੋਏ। ਹੇ ਭਾਈ, ਗੁਰੂ ਦਾ ਸ਼ਬਦ ਕੋਈ ਮਨੁੱਖ ਆਤਮਿਕ ਜੀਵਨ ਦੇ ਉਜਾਰੇ ਨੂੰ, ਭਾਵ ਕਿ ਗੁਰੂ ਦੇ ਸ਼ਬਦ ਨੂੰ ਕੋਈ ਵੀ ਮਿਟਾ ਨਹੀਂ ਸਕਦਾ। ਹੇ ਭਾਈ, ਗੁਰੂ ਨਾਨਕ ਉਸ ਪਰਮਾਤਮਾ ਦਾ ਰੂਪ ਹੈ। ਗੁਰ ਕਾ ਸ਼ਬਦ ਨਾ ਮਿਟੈ ਕੋਏ, ਗੁਰ ਨਾਨਕ ਨਾਨਕ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।